ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਬਾਰਾਂ ਅਕਤੂਬਰ ਨੂੰ ਦੇਸ਼ ਭਰ ਦੇ ਵਿੱਚ ਦੁਸਹਿਰੇ ਦਾ ਤਿਉਹਾਰ ਆ ਬੜੇ ਹਰਸ਼ੋਲਾਸ ਨਾਲ ਮਨਾਇਆ ਜਾ ਰਿਹਾ। ਦੁਸਹਿਰਾ, ਜਿੱਥੇ ਵੀ ਦੁਸਹਿਰੇ ਦੇ ਮੇਲੇ ਲੱਗਦੇ ਆ, ਖਾਸ ਕਰਕੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੀ ਗੱਲ ਕਰੀਏ, ਪੰਜਾਬ ਦੇ ਲੋਕ ਕਾਫੀ ਇਸ ਤਿਉਹਾਰ ਨੂੰ ਮਨਾਉਣ ਵਾਸਤੇ ਕਾਫੀ ਅ, ਮਹੀਨੇ ਦੀ ਤਿਆਰੀਆਂ ਹੋ ਜਾਂਦੀਆਂ, ਰਾਮਲੀਲਾ ਹੁੰਦੀਆਂ ਤੇ ਤਰ੍ਹਾਂ ਤਰ੍ਹਾਂ ਦੀ ਝਾਕੀਆਂ ਨਿਕਲ ਜਾਂਦੀਆਂ। ਤਾਂ ਖਾਸ ਕਰਕੇ ਦੁਸਹਿਰੇ ਵੇਲੇ ਜਦੋਂ ਰਾਵਣ ਨੂੰ ਦਹਨ ਕੀਤਾ ਜਾਂਦਾ ਹੈ, ਪੁਤਲੇ ਬਣਾਏ ਜਾਂਦੇ ਆ, ਤਾਂ ਇਸ ਟਾਈਮ ਮੈਨੂੰ ਦੱਸਦੀ ਕਿ ਜਿਹੜਾ ਅ, ਹਰ ਜਿੰਨੇ ਵੀ ਦੁਸਹਿਰੇ ਮੇਲੇ ਲੱਗਦੇ ਆ, ਤਕਰੀਬਨ ਇੱਕ ਸੌ ਵੀਹ ਫੁੱਟ, ਇੱਕ ਸੌ ਤੀਹ ਫੁੱਟ, ਅ, ਡੇਢ ਸੌ ਫੁੱਟ ਤੱਕ ਦੇ ਜਿਹੜੇ ਰਾਵਣ ਤਿਆਰ ਹੁੰਦੇ ਆ। ਲੇਕਿਨ ਕਿਤੇ ਕਿਤੇ ਆ ਕੇ ਅ, ਜਿਹੜੇ ਅ, ਆਮ ਅੰਦਰੂਨੀ ਘਰ ਦੇ ਜਿਹੜੇ ਵੱਡੇ ਘਰਾਂ ਦੇ ਜਿਹੜੇ ਬੱਚੇ ਹੁੰਦੇ ਆ, ਉਹ ਉੱਥੇ ਤੱਕ ਸੀਮਤ ਰਹਿੰਦੇ ਆ, ਟੀਵੀ ਦੇਖਦੇ ਆ। ਲੇਕਿਨ ਉਹਨਾਂ ਦੀ ਵੀ ਹੁਣ ਖੁਆਇਸ਼ ਪੂਰੀ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਹੁਣ ਛੋਟੇ ਰਾਵਣ, ਯਾਨੀ ਕਿ ਛੋਟੇ ਰਾਵਣ, ਇਸ ਤਰ੍ਹਾਂ ਦੇ ਰਾਵਣ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਹੁਣ ਛੋਟੇ ਰਾਵਣ ਵੀ ਉਹ ਬੱਚੇ ਬਣਾ ਕੇ ਆਪਣੇ ਘਰਾਂ ਦੇ ਬਾਹਰ ਆਪਣੇ ਇਸ ਨੂੰ ਜਲਾ ਕੇ, ਯਾਨੀ ਕਿ ਦਹਨ ਕਰਕੇ ਆਪਣਾ ਪੂਰਾ ਮਨੋਰੰਜਨ ਕਰ ਸਕਦੇ ਆ। ਕਿਉਂਕਿ ਮੇਲਿਆਂ ਦੇ ਵਿੱਚ ਕੀ ਦੇਖਿਆ ਜਾਂਦੀ ਵੀ ਕਾਫੀ ਰਸ਼ ਕਰਕੇ ਜਿਹੜੇ ਕੁਝ ਮਾਂ ਪਿਓ ਆਪਣੇ ਬੱਚਿਆਂ ਨੂੰ ਉੱਥੇ ਨਹੀਂ ਭੇਜਦੇ ਵੀ ਕੋਈ ਦੁਰਘਟਨਾ ਨਾ ਹੋ ਜਾਵੇ। ਤਾਂ ਕਿਤੇ ਕਿਤੇ ਆ ਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੇ ਰਾਵਣ ਹੈ, ਇਹ ਛੋਟੇ ਰਾਵਣ ਹੈ ਜਿਹੜੇ ਤਿਆਰ ਕੀਤੇ ਗਏ ਉਹਨਾਂ ਬੱਚਿਆਂ ਵਾਸਤੇ, ਜਿਹੜੇ ਆਪਣੇ ਗਲੀਆਂ ਮੁਹੱਲਿਆਂ ਦੇ ਵਿੱਚ ਛੋਟੇ ਬੱਚੇ ਇਕੱਠੇ ਹੋ ਕੇ ਇਸ ਅ, ਦੁਸਹਿਰੇ ਨੂੰ ਆਪਣੇ ਉਸ ਬਚਪਨ ਦੀ ਯਾਦ ਨੂੰ ਸੰਭਾਲ ਕੇ ਰੱਖਣਾ ਚਾਹੁੰਦੇ ਆ ਤਾਂ ਉਸ ਨੂੰ ਮਨਾਉਣਾ ਚਾਹੁੰਦੇ ਆ। ਤੇ ਰਾਵਣ ਦੀ ਕੀਮਤ ਕੀ ਹੁੰਦੀ ਹੈ ਛੋਟੇ ਰਾਵਣ ਦੀ ਹੈ, ਬਿਲਕੁਲ ਉਸ ਤਰ੍ਹਾਂ ਬਣਦੇ ਆ। ਇਹ ਵੀ ਗੱਲ ਚਾਹੀਦੀ ਸੁਣਨ ਚ, ਜਿਹੜੇ ਰਾਵਣ ਹੈ ਬਿਲਕੁਲ ਉਦਾਂ ਹੀ ਬਣਦੇ, ਜਿਹੜੇ ਇੱਕ ਸੌ ਵੀਹ ਫੁੱਟ ਦੇ ਰਾਵਣ ਬਣਦੇ, ਬਿਲਕੁਲ ਉਦਾਂ ਹੀ ਇਹਦੀ ਅ, ਬਣਾਵਟ ਜਾਂ ਬਣਾਈ ਜਾਂਦੀ ਹੈ। ਤੋ ਗੱਲਬਾਤ ਕਰਦੇ ਆ ਜਿਹੜੇ ਇਹ ਰਾਵਣ ਦੇ ਜਿਹੜੇ ਪੁਤਲੇ ਬਣਾਉਂਦੇ ਆ ਤੇ ਗੱਲਬਾਤ ਕਰ ਰਹੇ ਆ। ਭਾਜੀ, ਕੀ ਨੰਬਰ ਹੈ ਜੀ?
ਗੌਰਵ ਚਾਂਦਲਾ ਜੀ।
ਅ, ਗੌਰਵ ਜੀ, ਕਿਸ ਤਰ੍ਹਾਂ ਦੇ ਕਿੰਨੀ ਦੇਰ ਤੋਂ ਕੰਮ ਕਰਦੇ ਆ ਰਹੇ ਹੋ ਛੋਟੇ ਰਾਵਣ ਦਾ?
ਇਹ ਸਾਨੂੰ ਹੋ ਗਏ ਜੀ ਦਸ ਕੁ ਸਾਲ ਹੋ ਗਏ ਆ ਜੀ।
ਦਸ ਸਾਲ ਹੋ ਗਏ ਆ।
ਹਾਂਜੀ।
ਤਾਂ ਕਿੱਦਾਂ ਵੀ ਇਹਦੀ ਡਿਮਾਂਡ ਕਾਫੀ ਰਹਿੰਦੀ ਹੈ?
ਹਾਂਜੀ ਹਾਂਜੀ ਜੀ, ਡਿਮਾਂਡ ਤਾਂ ਬਹੁਤ ਆ, ਬੱਚਿਆਂ ਕਰਕੇ ਨਾ, ਬੱਚੇ ਕਹਿੰਦੇ ਆ ਕਿ ਛੋਟੇ ਰਾਵਣ ਚਾਹੀਦੇ ਆ, ਗਲੀ ਮੁਹੱਲੇ ਦੇ ਵਿੱਚ ਦਹਿਨ ਕਰਦੇ ਆ।
ਅੱਛਾ ਜੀ।
ਹਾਂਜੀ।
ਤਾਂ ਕਿਸ ਤਰ੍ਹਾਂ ਹੁੰਦਾ ਹੈ, ਕਿੰਨਾ ਕੁ ਟਾਈਮ ਲੱਗਦਾ ਕਿ ਰਾਵਣ ਨੂੰ ਬਣਾਉਣ ਵਾਸਤੇ ਆ ਬੱਚਿਆਂ ਨੂੰ?
ਰਾਵਣ ਨੂੰ ਜਿਹੜਾ ਛੋਟਾ ਵਾ, ਇਹ ਸਾਡੇ ਨਾਲ ਕਾਰੀਗਰ ਵੀ ਲੱਗਦੇ ਆ, ਚਾਰ ਪੰਜ ਕਾਰੀਗਰ ਲੱਗਦੇ ਆ, ਦਿਹਾੜੀ ਦੇ ਵਿੱਚ ਤਿੰਨ ਚਾਰ ਬਣ ਜਾਂਦੇ ਆ ਜੀ।
ਠੀਕ ਹੈ। ਬਸ ਤਿੰਨ ਚਾਰ ਬਣਦੇ ਆ।
ਹਾਂਜੀ ਹਾਂਜੀ, ਇਹ ਅਸੀਂ ਸਰਾਧਾ ਤੋਂ ਪਹਿਲਾਂ ਹੀ ਸ਼ੁਰੂ ਕਰ ਦਿੰਦੇ ਆ ਜੀ, ਇੱਕ ਮਹੀਨਾ ਪਹਿਲਾਂ ਹੀ ਬਣਾਉਣਾ ਸ਼ੁਰੂ ਕਰ ਦਿੰਦੇ ਆ।
ਤੇ ਅੱਛਾ ਜੀ, ਇੱਕ ਮਹੀਨਾ ਪਹਿਲਾਂ ਤਿਆਰੀਆਂ ਹੁੰਦੀਆਂ।
ਹਾਂਜੀ ਹਾਂਜੀ।
ਤਾਂ ਇਹਦੀ ਰੇਂਜ ਕਿੰਨੀ ਸਟਾਰਟ ਹੁੰਦੀ, ਕਿਸ ਰੇਂਜ ਤੋਂ ਸਟਾਰਟ ਹੁੰਦੀ?
ਇਹ ਰੇਟ ਜੀ ਸੱਤ ਸੌ ਕੁ ਰੁਪਏ ਦਾ ਪੀਸ ਆ ਜੀ, ਸਾਢੇ ਚਾਰ ਚਾਰ ਫੁੱਟ ਦਾ।
ਹਾਂ,
ਹਾਂਜੀ, ਅਸੀਂ ਜ਼ਿਆਦਾ ਪੈਸੇ ਨਹੀਂ ਲੈਂਦੇ, ਬਸ ਇੱਕ ਬੱਚਿਆਂ ਨੂੰ ਖੁਸ਼ ਕਰਨ ਵਾਸਤੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਜਿਹੜਾ ਸਭ ਤੋਂ ਛੋਟਾ ਰਾਵਣ ਆ, ਉਹਦੀ ਕੀਮਤ ਕੀ ਹੁੰਦੀ ਹੈ ਜਿਹੜੇ ਆ ਪਿੱਛੇ ਪਏ ਆ?
ਇਹ ਸਿਰਫ ਦੋ ਢਾਈ ਸੌ ਰੁਪਏ ਦਾ ਜੀ। ਹਾਂਜੀ ਹਾਂਜੀ ਹਾਂਜੀ, ਬਸ ਮਿਹਨਤ ਹੀ ਲਈਦੀ ਹੈ ਜੀ ਅਸੀਂ ਅਸੀਂ ਕਮਾਈ ਵਾਲਾ ਕੋਈ ਕੰਮ ਨਹੀਂ ਕੀਤਾ ਹੋਇਆ।
ਬਸ ਇਹਦੀ ਕੀਮਤ ਇੰਨੀ? ਅੱਜ ਦੇ ਦੌਰ ਦੇ ਵਿੱਚ ਢਾਈ ਸੌ ਰੁਪਏ ਦੇ ਰਾਵਣ, ਬੱਚੇ ਵੀ ਖੁਸ਼ ਹੋ ਜਾਂਦੇ।
ਹਾਂਜੀ, ਬੱਚੇ ਵੀ ਖੁਸ਼ ਹੋਣ।
ਤੇ ਵਿੱਚ ਪਟਾਕੇ, ਕਿਤੇ ਪਟਾਕੇ ਵੀ ਪੈਂਦੇ ਆ?
ਪਟਾਕੇ ਨਹੀਂ ਜੀ, ਜਿਹੜੇ ਛੋਟੇ ਛੋਟੇ ਪਟਾਕੇ ਹੁੰਦੇ ਆ, ਉਹਨਾਂ ਦੇ ਬੱਚੇ ਮੰਮੀ ਪਾਪਾ ਆਪ ਹੀ ਲਿਆ ਦਿੰਦੇ ਆ ਜੀ।
ਅੱਛਾ, ਆਪ ਹੀ ਪਾਉਂਦੇ ਆ।
ਹਾਂਜੀ ਹਾਂਜੀ।
ਤੇ ਤੁਸੀਂ ਵੀ ਦਿੰਦੇ ਫਿਰ ਪਟਾਕੇ ਇਦਾਂ ਦੇ?
ਨਹੀਂ, ਆਪਣੇ ਕੋਲ ਨਹੀਂ ਹੁੰਦੇ ਪਟਾਕੇ, ਆਪਣੇ ਕੋਲ ਬਿਲਕੁਲ ਬੱਚਿਆਂ ਵਾਲੇ ਹੁੰਦੇ ਆ, ਫੂਕੀ ਬੰਬ ਹੋ ਗਏ ਜਿੱਦਾਂ ਪੋਪ ਪੋਪ ਹੋ ਗਏ, ਉਹ ਹੁੰਦੇ ਆ।
ਤੁਸੀਂ ਨਹੀਂ ਪਾਉਂਦੇ? ਠੀਕ ਹੈ। ਤਾਂ ਬੱਚੇ ਘਰ ਦੇ ਆਪ ਹੀ ਵਿੱਚ ਬੰਬ ਪਾ ਲੈਂਦੇ ਵਿੱਚ
ਹਾਂਜੀ ਹਾਂਜੀ। ਉਹ ਕਰਿਆਨੇ ਕੁਰਿਆਨੇ ਦੁਕਾਨ, ਛੋਟੀ ਮੋਟੀ ਦੁਕਾਨਾਂ ਤੋਂ ਮਿਲ ਜਾਂਦੇ ਪਟਾਕੇ ਜੀ।
ਮਿਲ ਜਾਂਦੇ ਆ।
ਹਾਂਜੀ
ਤਾਂ ਕਿਸ ਤਰ੍ਹਾਂ ਡਿਮਾਂਡ ਤੁਹਾਡੇ ਜਿਹੜੇ ਛੋਟੇ ਰਾਵਣ ਬਣਾਏ ਕਿੱਥੇ ਤੱਕ ਬਚਦੇ ਨਹੀਂ ਹੈ?
ਭਾਜੀ, ਬਚਦੇ ਨਹੀਂ ਜੀ। ਹਾਂਜੀ, ਘੱਟ ਜਾਂਦੇ ਆ ਫੇਰ ਵੀ ਜਿਹੜੇ ਲੋਕੀ ਪਹਿਲੋਂ ਹੀ ਕਹਿ ਜਾਂਦੇ ਸਾਨੂੰ, ਸਾਡੇ ਦੋ ਰਾਵਣ ਲਿਖ ਲਓ, ਇੱਕ ਰਾਵਣ ਦੇ ਦਿਓ ਸਾਨੂੰ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ।
ਤੇ ਅੱਛਾ ਜੀ, ਅੱਛਾ ਅੱਛਾ
ਕੁਛ ਨਹੀਂ ਬਚਦਾ ਆਪਣੇ ਕੋਲ।
ਅੱਛਾ ਅੱਛਾ।
ਹਾਂਜੀ,
ਤੇ ਕਦੀ ਇੱਦਾਂ ਦਾ ਮੌਕਾ ਆਇਆ ਵੀ ਤੁਹਾਨੂੰ ਇੱਕ ਦਿਨ ਦੇ ਵਿੱਚ ਝੜੇ ਪੰਜਾਹ ਪੰਜਾਹ ਰਾਵਣ ਵਿਕੇ ਹੋਣ ਜਾਂ ਸੱਠ ਸੱਠ ਰਾਵਣ ਵਿਕੇ? ਤਾਂ ਮੌਕਾ ਵੀ ਸਾਰੇ ਵਿਕ ਜਾਂਦਾ, ਸਭ ਵਿਕ ਜਾਂਦਾ।
ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਵਿਕਦੇ ਆ ਜੀ, ਸੌ ਸੌ ਰਾਵਣ ਵਿਕ ਜਾਂਦਾ ਜੀ। ਹਾਂਜੀ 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 ਹਾਂਜੀ।
ਤੇ ਇਹਨਾਂ ਤੁਸੀਂ ਸਟੋਰ ਰੱਖਿਆ ਆਪਣਾ ਸਾਰਾ
ਸਾਨੂੰ ਪਤਾ ਸਾਡੀ ਜਿੰਨੀ ਕੁ ਲਾਗਤ ਆ ਜੀ, ਫੇਰ ਬਣਾ ਕੇ ਰੱਖਦੇ, ਫੇਰ ਵੀ ਕਸਟਮਰ ਆਉਂਦਾ ਵਾ, ਫਿਰ ਸਾਡੇ ਕੋਲ ਹੁੰਦੇ ਨੇ ਜੀ।
ਤੇ ਉਹਨੇ ਪੂਰੀ ਬਣਾ ਕੇ ਰੱਖਦੇ ਹੋ?
ਅਸੀਂ ਡੇਢ ਦੋ ਸੌ ਪੀਸ ਬਣਾਈਦਾ ਵਾ, ਫੇਰ ਵੀ ਕਸਟਮਰ ਆਉਂਦਾ ਵਾ।
ਹੂੰ, ਬਸ
ਟਾਈਮ ਹੀ ਹੁਣ ਇੰਨਾ ਲੱਗਦਾ ਜੀ ਇਹਨਾਂ ਨੂੰ ਬਣਾਉਣ ਨੂੰ।
ਬਣਾਉਣ ਟਾਈਮ ਲੱਗਦਾ ਵੀ ਮਿਹਨਤ ਕਾਫੀ ਲੱਗ ਜਾਂਦੀ ਹੈ, ਤਾਂ ਫਿਰ ਇਹਦੇ ਪੈਸੇ ਪੂਰੇ ਹੋ ਜਾਂਦੇ ਆ ਜਿਹੜਾ ਤੁਸੀਂ ਕੀਮਤ ਰੱਖੀ ਇਹਨਾਂ ਦੀ?
ਹਾਂਜੀ ਭਾਜੀ, ਜਿੰਨੀ ਕੁ ਆਪਣੀ ਮਿਹਨਤ ਲੱਗਦੀ ਉਨੇ ਕੁ ਤਾਂ ਪੈਸੇ ਅਸੀਂ ਲੈ ਲਈਦੇ ਕਸਟਮਰ ਕੋਲ। ਹਾਂਜੀ, ਕੋਈ ਜ਼ਿਆਦਾ ਕਮਾਈ ਨਹੀਂ ਰੱਖੀ, ਦਸ ਵੀਹ ਪੰਜਾਹ ਰੁਪਏ ਦਾ ਮਾਰਜਨ ਰੱਖਿਆ ਵਾ।
ਚਲੋ ਠੀਕ ਹੈ, ਵੀ ਜ਼ਿਆਦਾ ਮਹਿੰਗੇ ਨਹੀਂ। ਹਾਂ, ਤੇ ਵੱਡੇ ਘਰਾਂ ਦੇ ਕਾਕੇ ਵੀ ਆਉਂਦੇ ਹੋਣੇ ਬੱਚੇ?
ਹਾਂਜੀ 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 ਭਾਜੀ, ਕੀ ਸੱਤ ਸੌ ਛੇ ਸੌ ਰੁਪਏ 'ਚ ਕੀ ਮਿਲੂਗਾ?
ਹਾਂ,
ਤੁਸੀਂ ਆਪ ਦੇਖੋ, ਕਾਗਜ਼ ਵੀ ਲੱਗਿਆ ਵਾ, ਚਿਹਰਾ ਵੀ ਬਣਾਇਆ ਵਾ, ਬਾਂਸ ਵੀ ਲੱਗਿਆ ਵਾ, ਫਿਰ ਮਿਹਨਤ ਵੀ ਲੱਗੀ ਆ।
ਮਤਲਬ ਵੱਡੇ ਘਰਾਂ ਦੇ ਲੋਕ ਇੱਥੇ ਲਿਜਾਂਦੇ ਆ ਕੇ, ਕਿਉਂਕਿ ਅੱਛਾ, ਕਿੱਥੇ ਕੋਈ ਕੋਈ ਇੱਦਾਂ ਦਾ ਬੰਦਾ ਹੈਗਾ ਤਾਂ ਕੋਈ ਕਾਫੀ ਦੂਰ ਤੋਂ ਆਵੇ, ਸ਼ਹਿਰ ਤੋਂ ਬਾਹਰ ਆਇਆ ਹੋਵੇ, ਹੈਗੇ ਬੰਦੇ ਆਉਂਦੇ ਆ?
ਹਾਂਜੀ ਹਾਂਜੀ ਹਾਂਜੀ, ਬਹੁਤ ਦੂਰੋਂ ਦੂਰੋਂ ਆਉਂਦੇ ਲੋਕੀ ਜੀ। ਹਾਂਜੀ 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 ਭਾਜੀ, ਇੱਕ ਬੰਦਾ ਕੱਲ੍ਹ ਗਰਾਇਆਂ ਤੋਂ ਆਇਆ ਸੀਗਾ।
ਅੱਛਾ ਜੀ,
ਹਾਂਜੀ, ਰਾਵਣ ਵਾਸਤੇ ਫਿਲੌਰ ਤੋਂ ਆਉਂਦੇ ਆ, ਕੋਈ ਇੱਧਰੋਂ ਖੰਨੇ ਵੱਲੋਂ ਆਉਂਦੇ ਆ। ਹਾਂਜੀ, ਲੈ ਕੇ ਜਾਂਦੇ ਆ।
ਅੱਛਾ, ਦੂਰ ਤੋਂ ਆ ਜਾਂਦੇ।
ਹਾਂਜੀ
ਤਾਂ ਕਿਸ ਤਰ੍ਹਾਂ ਦੇਖਦੇ ਹੋ ਵੀ ਬਾਰਾਂ ਹੁਣ ਅਕਤੂਬਰ ਨੂੰ ਦੁਸਹਿਰਾ ਬੜੇ ਪੂਰੇ ਹਿੰਦੁਸਤਾਨ ਦਾ ਇੱਕ ਬਹੁਤ ਵੱਡਾ ਪਰਵ ਵੀ ਕਹਿੰਦੇ ਆ ਇਹਨੂੰ, ਲੋਕੀ ਬੜੇ ਹਰਸ਼ੋਲਾਸ ਮਨਾਉਂਦੇ।
ਹਾਂਜੀ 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 ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਰਾਵਣ ਕਿਉਂ ਤਿਆਰ ਕੀਤੇ ਗਏ ਸੀ ਛੋਟੇ ਰਾਵਣ, ਕਾਰਨ ਕੀ ਸੀ ਇਹਨਾਂ ਦਾ?
ਉਹ ਤਾਂ ਭਾਜੀ ਬੱਚੇ ਆਉਂਦੇ ਸੀ, ਅਸੀਂ ਪਹਿਲਾਂ ਨਾ ਅੰਦਰ ਵੱਡੇ ਦਰੇਸੀਆਂ ਦਰੇਸੀ ਦੇ ਵਿੱਚ ਵੱਡਾ ਰਾਵਣ ਬਣਾਉਂਦੇ ਸੀ ਸਾਡੇ ਫਾਦਰ ਸਾਹਿਬ, ਜਿੱਦਾਂ ਚਾਚੇ ਤਾਏ ਵੱਡੇ ਰਾਵਣ ਬਣਾਉਂਦੇ ਹੁੰਦੇ ਸੀਗੇ।
ਹਾਂ ਹਾਂ
ਫਿਰ ਅਸੀਂ ਉਹਨਾਂ ਨੂੰ ਕਿਹਾ ਸਾਨੂੰ ਛੋਟੇ ਰਾਵਣ ਵੀ ਦਿਓ, ਅਸੀਂ ਦੁਕਾਨ 'ਤੇ ਲਗਾਈਏ।
ਹੂੰ ਹੂੰ
ਕਸਟਮਰ ਦੀ ਡਿਮਾਂਡ ਹੁੰਦੀ ਸੀਗੀ ਕਿ ਭਾਜੀ ਛੋਟਾ ਰਾਵਣ ਚਾਹੀਦਾ ਵਾ, ਇਸ ਕਰਕੇ ਅਸੀਂ ਫਿਰ ਸ਼ੁਰੂ ਕਰਤਾ।
ਤਾਂ ਵੱਡੇ ਰਾਵਣ ਦੀ ਕੀਮਤ ਬੜੀ ਹਜ਼ਾਰਾਂ ਚ ਹੁੰਦੀ ਹੈ, ਤੇ ਤੁਸੀਂ ਲੱਖ ਡੇਢ
ਉਹ ਤਾਂ ਹੈ ਹੀ ਹੈ ਜੀ, ਅੱਸੀ ਅੱਸੀ ਹਜ਼ਾਰ ਰੁਪਈਆ, ਡੇਢ ਡੇਢ ਲੱਖ, ਦੋ ਦੋ ਲੱਖ ਰੁਪਈਆ ਤਿੰਨ ਪੁਤਲਿਆਂ ਦਾ। ਮੇਘਨਾਥ, ਕੁੰਭਕਰਨ ਜੀ, ਰਾਵਣ ਜੀ, ਤਿੰਨ ਪੁਤਲਿਆਂ ਦਾ ਡੇਢ ਡੇਢ ਲੱਖ, ਪੌਣੇ ਦੋ ਦੋ ਲੱਖ ਲਈਦਾ।
ਇਹਨੂੰ ਤਿਆਰ ਕਰਨ ਨੂੰ ਵੀ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਲੱਗ ਜਾਂਦੇ ਹੋਣੇ, ਮਹੀਨਾ ਲੱਗ ਜਾਂਦਾ।
ਉਹਨੂੰ ਤਾਂ ਭਾਜੀ ਮਹੀਨਾ ਲੱਗ ਜਾਂਦਾ ਜੀ। ਹਾਂਜੀ ਹਾਂਜੀ, ਮਿਹਨਤ ਬਹੁਤ ਆ ਉਹਦੇ ਵਿੱਚ।
ਮਿਹਨਤ ਬਹੁਤ ਜ਼ਿਆਦਾ।
ਹਾਂਜੀ
ਤਾਂ ਲੱਗਦਾ ਵੀ ਹੁਣ ਅੱਜ ਕੱਲ੍ਹ ਦੇ ਅਜੋਕੇ ਸਮੇਂ ਦੇ ਵਿੱਚ ਬੱਚੇ ਮੋਬਾਈਲਾਂ ਲੈ ਕੇ ਹੁਣ ਇਸ ਤਰ੍ਹਾਂ ਦੀ ਜਿਹੜੀ ਆਪਣਾ ਪਵਿੱਤਰ ਤਿਉਹਾਰ ਹੈਗਾ, ਇਹਨੂੰ ਇੱਕ ਨ- ਬਦੀ ਤੇ ਨੇਕੀ ਦੀ ਜੀਤ ਕਿਹਾ ਜਾਂਦਾ ਤਿਉਹਾਰ ਹੈ। ਤਾਂ ਇਹ ਜਿਹੜਾ ਇੱਦਾਂ ਦੇ ਜਿਹੜੇ ਪੁਤਲੇ ਹੁੰਦੇ ਆ, ਹੁਣ ਬੱਚਿਆਂ ਨੂੰ ਪਤਾ ਲੱਗ ਜਾ ਵੀ ਇਹ ਵੀ ਦਹਨ ਕਰਨਾ ਹੁੰਦਾ ਨਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਬੱਚਿਆਂ ਨੂੰ ਦਹਿਨ ਕਰਨ ਦਾ ਪਤਾ ਲੱਗ ਗਿਆ ਜੀ। ਸਹੀ ਗੱਲ, ਬੱਚੇ ਸਾਡੇ ਕੋਲ ਨਾ ਬਾਂਸ ਵੀ ਲੈ ਜਾਂਦੇ, ਖੁਦ ਆਪ YouTube ਤੋਂ ਦੇਖ ਕੇ ਆਪ ਵੀ ਬਣਾਉਂਦੇ ਆ।
ਅੱਛਾ, ਆਪ ਹੀ ਬਣਾਉਂਦੇ ਆ ਸਮਾਨ?
ਹਾਂਜੀ ਹਾਂਜੀ, ਬੱਚੇ ਕਈ ਕੱਚਾ ਸਮਾਨ ਲੈ ਜਾਂਦੇ ਆ, ਉਹ ਫਿਰ ਆਪ ਹੀ ਬਣਾ ਲੈਂਦੇ ਆ, ਦੇ ਦਿੰਦੇ ਆ।
ਤੁਹਾਡੇ ਕੋਲ ਸਮਾਨ ਰੱਖਦੇ ਆ? ਅੱਛਾ, ਤਾਂ ਤੁਸੀਂ ਕੱਚਾ ਸਮਾਨ ਵੀ ਦੇ ਦਿੰਦੇ ਬੱਚਿਆਂ ਨੂੰ
ਹਾਂਜੀ ਹਾਂਜੀ, ਕਾਗਜ਼, ਬਾਂਸ, ਤੀਲਾ, ਸਾਰਾ ਕੱਚਾ ਸਮਾਨ ਲੈ ਜਾਂਦੇ ਆ, ਉਹ YouTube ਤੋਂ ਦੇਖ ਕੇ, Google ਤੋਂ ਦੇਖ ਕੇ ਫੋਟੋਆਂ ਆਪ ਬਣਾਉਂਦੇ ਆ।
ਤੇ ਆਪ ਬਣਾਉਂਦੇ? ਚਾਹ ਬਣਾਉਂਦੇ ਆ।
ਹਾਂਜੀ ਹਾਂਜੀ।
ਆ ਸੋ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਲੁਧਿਆਣਾ ਦੇ ਦਰੇਸੀ, ਪੰਜਾਬ ਦਾ ਜਿਹੜਾ ਹੁੰਦਾ ਸੀ, ਖਾਸ ਕਰਕੇ ਲੁਧਿਆਣੇ ਦਾ ਦਰੇਸੀ ਦਾ ਜਿਹੜਾ ਦੁਸਹਿਰਾ ਆ ਬੜਾ ਮਸ਼ਹੂਰ ਆ, ਪ੍ਰਸਿੱਧ ਵੀ ਆ। ਤਾਂ ਇਸ ਜਿਹੜੀਆਂ ਦਰੇਸੀ ਦਾ ਜਿਹੜਾ ਦੁਸਹਿਰਾ ਮੇਲਾ ਹੁੰਦਾ ਉਹ ਕਾਫੀ ਪੰਦਰਾਂ ਦਿਨ ਪਹਿਲਾਂ ਹੀ ਸ਼ੁਰੂ ਹੋ ਜਾਂਦਾ। ਤਾਂ ਇਸ ਮੇਲੇ ਨੂੰ ਦੇਖਣ ਵਾਸਤੇ ਲੋਕ ਦੂਰ ਦਰਾਡੇ ਤੋਂ ਆਉਂਦੇ ਆ ਤੇ ਖਾਸ ਕਰਕੇ ਜਿਹੜਾ ਇੱਥੇ ਅ, ਪੁਤਲੇ ਹੁੰਦੇ ਆ ਰਾਵਣ, ਮੇਘਨਾਥ, ਕੁੰਭਕਰਨ ਦੇ, ਤਾਂ ਕਾਫੀ ਮਹੀਨੇ ਤੋਂ ਪਹਿਲੇ ਤਿਆਰੀ ਹੋ ਜਾਂਦੀ ਤੇ ਕਾਫੀ ਅ, ਲੱਖਾਂ ਦੇ ਉਹ ਪੁਤਲੇ ਬਣਦੇ ਆ, ਜਿਸ ਤੋਂ ਬਾਅਦ ਉਹਨੂੰ ਦਹਨ ਕੀਤਾ ਜਾਂਦਾ। ਤਾਂ ਖਾਸ ਕਰ ਇਹ ਗੱਲ ਹੁੰਦੀ ਹੈ ਵੀ ਇੱਕ ਸੌ ਵੀਹ ਵੀਹ ਤੀਹ ਤੀਹ ਫੁੱਟ ਦੇ ਰਾਵਣ ਦੇ ਹੁਣ ਪੁਤਲੇ ਬਣਨ ਲੱਗ ਪਏ ਆ, ਤੇ ਲੇਕਿਨ ਹਜੇ ਵੀ ਅੰਦਰ ਬੱਚਿਆਂ ਦੇ ਬੱਚੇ ਜਿਹੜੇ ਹੁੰਦੇ ਆ ਉਹ ਅੱਜ ਵੀ ਛੋਟੇ ਛੋਟੇ ਰਾਵਣ ਲੈ ਕੇ ਆਪਣਾ ਮਨੋਰੰਜਨ ਪੂਰੇ ਕਰਦੇ ਆ ਤੇ ਅੱਜ ਦੇ ਦੌਰ ਦੇ ਵਿੱਚ ਇਹਨਾਂ ਦੀ ਕਾਫੀ ਡਿਮਾਂਡ ਵੀ ਹੈਗੀ ਆ, ਕਿਉਂਕਿ ਬੱਚੇ ਇਹ ਲਿਜਾ ਕੇ ਆਪਣੇ ਘਰਾਂ ਦੇ ਅੱਗੇ ਜਾ ਕੇ ਇਸ ਨੂੰ ਦੁਸਹਿਰੇ ਵਾਲੇ ਦਿਨ ਇਸ ਦਾ ਦਹਨ ਕਰਕੇ ਆਪਣਾ ਮਨੋਰੰਜਨ ਕਰਦੇ ਤੇ ਆਪਣੇ ਉਸ ਪਵਿੱਤਰ ਤਿਉਹਾਰ ਨੂੰ ਵੀ ਯਾਦ ਰੱਖਦੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।